ਜਾਂ ਨੇ ਡਟ ਕੇ ਹਮਾਇਤ ਕੀਤੀ ਹੈ ਉੱਥੇ ਜੱਜ ਤੋਂ ਦੇ ਤਿੰਨ ਦੱਲੇ ਪੱਤਰਕਾਰ ਹੈ ਨੋਟ ਕਰ ਲੈਣ ਤਿੰਨ ਦੱਲੇ ਪੱਤਰਕਾਰ ਹੈ ਜਿਹੜੇ ਅਮੋਲਕ ਜੇ ਪੈਰਾਂ ਨੂੰ ਗੈਰ ਲਾ ਕੇ ਪੈ ਜੇ ਚਟ ਚਟ ਮਰ ਜਾਣਗੇ ਉਹ ਦੱਲੇ ਪੱਤਰਕਾਰਾਂ ਨੂੰ ਕਹਨੇ ਆ ਕਿ ਨਾ ਸਾਨੂੰ ਤੁਹਾਡੀ ਹਮਾਇਤ ਦੀ ਅੱਜ ਲੋੜਾ ਨਾ ਸਾਡੀ ਤੁਹਾਡੀ ਕੱਲ ਲੋੜਾ ਤੁਸੀਂ ਕਾਂਗਰਸ ਮੌਕੇ ਵੀ ਦਲਗਿਰੀ ਕੀਤੀ ਹੈ ਕਦੇ ਕਿਹਦੀ ਦਲਗਿਰੀ ਕੀਤੀ ਹੈ ਇੱਕ ਤਾਂ ਇੱਥੇ ਸਿਆਣਾ ਬਿਆਣਾ ਸਾਰੀ ਜ਼ਿੰਦਗੀ ਵਧੀਆ ਕੀਤੀ ਹੁਣ ਝਾਟੇ 'ਚ ਖੇ ਪਾਉਣ ਲੱਗਿਆ ਉਹ ਹੁਣ ਝਾਟੇ 'ਚ ਖੇ ਪਾਉਣ ਲੱਗਿਆ ਇਹ ਕੋਈ ਵੀ ਖਬਰ ਮਿਹਨਤਾਂ ਖਲਾਫ ਹੋਵੇ ਉਹਨੇ ਸ਼ੇਅਰ ਕਰਨੀ ਹੈ ਕੋਈ ਖਬਰ ਕਿਸਾਨਾਂ ਖਿਲਾਫ ਹੋਵੇ ਉਹਨੇ ਸ਼ੇਅਰ ਕਰਨੀਆਂ ਅਸੀਂ ਅੱਜ ਇਸ ਸਟੇਜ ਤੋਂ ਚੈਲੰਜ ਕਰਦੇ ਆਂ ਨਾ ਅਸੀਂ ਮਜ਼ਦੂਰਾ ਖਿਲਾਫ ਕਵਰ ਕਰਨੀ ਹੈ ਨਾ ਅਸੀਂ ਕਿਸਾਨਾਂ ਖਿਲਾਫ ਕਰਨੀ ਹੈ ਕਿਉਂਕਿ ਇਹ ਲੜਨ ਵਾਲੇ ਲੋਕ ਹੈ ਜੇ ਸਾਡੇ ਲੋਕ ਕਮਜ਼ੋਰ ਹੋ ਗਏ ਜੇ ਸਾਡੇ ਲੋਕਾਂ ਦੀ ਸ਼ਕਤੀ ਘਟ ਗਈ ਇਹ ਸਰਕਾਰਾਂ ਸਾਨੂੰ ਦੱਬਨ ਨੂੰ ਫਿਰਦੀਆਂ ਅਸੀਂ ਇਹ ਗਲਤਿਆਂ ਨਹੀਂ ਨਾ ਕਹਨੇ ਆ ਕਿ ਮੀਡੀਆ ਨਿਰਪੱਖ ਕਹਿੰਦੇ ਆ ਪਰ ਅਸੀਂ ਨਿਰਪੱਖ ਨਹੀਂ ਆ ਅਸੀਂ ਲੋਕ ਪੱਖੀ ਆ ਜੇ ਲੋਕਾਂ ਤੇ ਜ਼ਬਰ ਹੋਊਗਾ ਜੇ ਲੋਕਾਂ ਤੇ ਸਰਕਾਰ ਜ਼ਬਰਟਾਊਗੀ ਅਸੀਂ ਲੋਕਾਂ ਵਾਲੇ ਪਾਸੇ ਖੜੇ ਦਿਖਾਵਾਂਗੇ ਅਸੀਂ ਸਰਕਾਰ ਦਾ ਕੋਈ ਪੱਖ ਨਹੀਂ ਦਿਖਾਵਾਂਗੇ ਜੇ ਜ਼ਬਰ ਕਰੂਗੀ ਜੇ ਚੰਗੇ ਕੰਮ ਹੋਗੀ ਦਿਖਾ ਦੇਾਂਗੇ ਚੰਗੇ ਕੰਮ ਸਰਕਾਰ ਕਰੇ ਪਰ ਜੇ ਕੋਈ ਕਵੇ ਜਿਹੜੇ ਆ ਪੱਤਰਕਾਰ ਇੱਥੇ ਇੱਕਦੋ ਫਿਰਦੇ ਵੀ ਐ ਮੈਂ ਬਹੁਤਿਆਨੇ ਮੈਂ ਇਹ ਕਹਿਣਾ ਕਿ ਬਹੁਤਿਆਨੇ ਵਿਰੋਧ ਨਹੀਂ ਕੀਤਾ ਬੇਸ਼ੱਕ ਸਾਥ ਨਹੀਂ ਦਿੱਤਾ ਪਰ ਉਹਨਾਂ ਨੇ ਕੋਈ ਖਬਰ ਨਹੀਂ ਲਾਈ ਕੁਝ ਨਹੀਂ ਲਾਈ ਪਰ ਕਹੀ ਤਾਂ ਤੜਕੇ ਹੀ ਮੋਲਕ ਦੇ ਘਰੇ ਜਾ ਕੇ ਬਹਿ ਜਾਂਦੇ ਸੀ ਜਦੋਂ ਤੱਕ ਮੋਲਕ ਇਹ ਨਹੀਂ ਕਹਿੰਦਾ ਭਾਈ ਖੇੜਾ ਛੱਡ ਦਿਓ ਯਾਰ ਛੱਡਦੇ ਹੀ ਨਹੀਂ ਸੀ ਕਦੇ ਉਹ ਔਰਤੇ ਇੱਕ ਹੋਰ ਦੱਸ ਦਿੰਨਾ ਕਿ ਪੱਤਰਕਾਰ ਕੋਈ ਵੀ ਸਾਨੂੰ ਇੰਟਰਵਿਊ ਦੇਵੇ ਜਿਉਂ ਕਹਿੰਦਾ ਕਿ ਮੈਂ ਖੁਦਕੁਸ਼ੀ ਕਰਦਾ ਅਸੀਂ ਸਮਝਾਉਨੇ ਆ ਕਿ ਇਹ ਰਾਹ ਨਹੀਂ ਅਸੀਂ ਉਹ ਖਬਰ ਚ ਕਹਿਣੇ ਆ ਇੱਥੇ ਪੱਤਰਕਾਰ ਖਬਰਾਂ ਦੇ ਟਾਈਟਲ ਦੇ ਹੀ ਜਾਂਦੇ ਆ ਕਿ ਉਹ ਪੱਤਰਕਾਰਾਂ ਦੇ ਕਰਕੇ ਖੁਦਕੁਸ਼ੀ ਹੱਦ ਹੋ ਗਈ ਯਾਰ ਸ਼ਰਮਣਾ ਡੁੱਬ ਕੇ ਮਰ ਜਾਓ ਉਹ ਨਾਲ ਨਹੀਂ ਖੜਨਾ ਪਾਸੇ ਹੀ ਹੋ ਕੇ ਬਹਿ ਜਾਓ ਦੱਲੇ ਤਾਂ ਨਾ ਬਣੋ ਕਿ ਅਮੋਲਕ ਦੇ ਸਾਰੇ ਉਮਰ ਦੱਲੇ ਹੀ ਬਣ ਕੇ ਰਹਿਣਾ ਪਰ ਇਹ ਅਮੋਲਕ ਦੇ ਦੱਲੇ ਨਹੀਂ ਇਹ ਸਾਰਿਆਂ ਦੀ ਦੱਲੇ ਆ ਜਿੱਥੇ ਬੰਦੀਆਂ ਨੇ ਡਟ ਕੇ ਹਮੈਤ ਕੀਤੀ ਹੈ ਉੱਥੇ ਜੱਜ ਤੋਂ ਦੇ ਤਿੰਨ ਦੱਲੇ ਪੱਤਰਕਾਰ ਹੈ ਨੋਟ ਕਰ ਲੈਣ ਤਿੰਨ ਦੱਲੇ ਪੱਤਰਕਾਰ ਹੈ ਜਿਹੜੇ ਅਮੋਲਕ ਜੇ ਪੈਰਾਂ ਨੂੰ ਗਹਿਰ ਲਾ ਕੇ ਪੈ ਜੇ ਚਟ-ਚਟ ਮਰ ਜਾਣਗੇ ਉਹ ਦੱਲੇ ਪੱਤਰਕਾਰਾਂ ਨੂੰ ਕਹਨੇ ਆ ਕਿ ਨਾ ਸਾਨੂੰ ਤੁਹਾਡੀ ਹਮਾਇਤ ਦੀ ਅੱਜ ਲੋੜ ਆ ਨਾ ਸਾਡੀ ਤੁਹਾਡੀ ਕੱਲ ਲੋੜ ਆ ਤੁਸੀਂ ਕਾਂਗਰਸ ਮੌਕੇ ਵੀ ਦੱਲਗਰੀ ਕੀਤੀ ਐ ਕਦੇ ਕਿਹਦੀ ਦੱਲਗਰੀ ਕੀਤੀ ਐ ਇੱਕ ਤਾਂ ਇੱਥੇ ਸਿਆਣਾ ਬਿਆਣਾ ਸਾਰੀ ਜ਼ਿੰਦਗੀ ਵਧੀਆ ਕੀਤੀ ਹੁਣ ਝਾਟੇ 'ਚ ਖੇ ਪਾਉਣ ਲੱਗਿਆ ਉਹ ਹੁਣ ਝਾਟੇ 'ਚ ਖੇ ਪਾਉਣ ਲੱਗਿਆ ਐ ਇੱਕ ਕੋਈ ਵੀ ਖਬਰ ਮਜ਼ਦੂਰਾ ਖਿਲਾਫ ਹੋਵੇ ਉਹਨੇ ਸ਼ੇਅਰ ਕਰਨੀ ਆ ਕੋਈ ਖਬਰ ਕਿਸਾਨਾਂ ਖਿਲਾਫ ਹੋਵੇ ਉਹਨੇ ਸ਼ੇਅਰ ਕਰਨੀ ਆ ਅਸੀਂ ਅੱਜ ਇਸ ਸਟੇਜ ਤੋਂ ਚੈਲੰਜ ਕਰਦੇ ਆਂ ਨਾ ਅਸੀਂ ਮਜ਼ਦੂਰਾ ਖਿਲਾਫ ਕਵਰ ਕਰਨੀ ਆ ਨਾ ਅਸੀਂ ਕਿਸਾਨਾਂ ਖਿਲਾਫ ਕਰਨੀ ਆ ਕਿਉਂਕਿ ਇਹ ਲੜਨ ਵਾਲੇ ਲੋਕ ਐ ਜੇ ਸਾਡੇ ਲੋਕ ਕਮਜ਼ੋਰ ਹੋ ਗਏ ਜੇ ਸਾਡੇ ਲੋਕਾਂ ਦੀ ਸ਼ਕਤੀ ਘਟ ਗਈ ਇਹ ਸਰਕਾਰਾਂ ਸਾਨੂੰ ਦੱਬਨ ਨੂੰ ਫਿਰਦੀਆਂ ਅਸੀਂ ਇਹ ਗੱਲ ਕਹਣੇ ਨਹੀਂ ਆ ਕਿ ਮੀਡੀਆ ਨਿਰਪੱਖ ਕਹਿੰਦੇ ਆ ਪਰ ਅਸੀਂ ਨਿਰਪੱਖ ਨਹੀਂ ਆ ਅਸੀਂ ਲੋਕ ਪੱਖੀ ਆਂ ਜੇ ਲੋਕਾਂ ਤੇ ਜ਼ਬਰ ਹੋਊਗਾ ਜੇ ਲੋਕਾਂ ਤੇ ਸਰਕਾਰ ਜ਼ਬਰਟਾਊਗੀ ਅਸੀਂ ਲੋਕਾਂ ਵਾਲੇ ਪਾਸੇ ਖੜੇ ਦਿਖਾਵਾਂਗੇ ਅਸੀਂ ਸਰਕਾਰ ਦਾ ਕੋਈ ਪੱਖ ਨਹੀਂ ਦਿਖਾਵਾਂਗੇ ਜੇ ਜ਼ਬਰ ਕਰੂਗੀ ਜੇ ਚੰਗੇ ਕੰਮ ਕਰੂਗੀ ਦਿਖਾ ਦੇਾਂਗੇ ਚੰਗੇ ਕੰਮ ਸਰਕਾਰ ਕਰੇ ਪਰ ਜੇ ਕੋਈ ਕਵੇ ਜਿਹੜੇ ਆ ਪੱਤਰਕਾਰ ਇੱਥੇ ਇੱਕ ਦੋ ਫਿਰਦੇ ਵੀ ਐ ਮੈਂ ਬਹੁਤਿਆਂ ਨੇ ਮੈਂ ਇਹ ਕਹਿਣਾ ਕਿ ਬਹੁਤਿਆਂ ਨੇ ਵਿਰੋਧ ਨਹੀਂ ਕੀਤਾ ਬੇਸ਼ੱਕ ਸਾਥ ਨਹੀਂ ਦਿੱਤਾ ਪਰ ਉਹਨਾਂ ਨੇ ਕੋਈ ਖ਼ਬਰ ਨਹੀਂ ਲਾਈ ਕੁਛ ਨਹੀਂ ਲਾਈ ਪਰ ਕਈ ਤਾਂ ਤੜਕੇ ਅਮੌਲਕ ਦੇ ਘਰੇ ਜਾ ਕੇ ਬਹਿ ਜਾਂਦੇ ਸੀ ਜਦੋਂ ਤੱਕ ਅਮੌਲਕ ਇਹ ਨਹੀਂ ਕਹਿੰਦਾ ਭਾਈ ਖੇੜਾ ਛੱਡ ਦਿਓ ਯਾਰ ਛੱਡਦੇ ਹੀ ਨਹੀਂ ਸੀ ਹੱਦ ਹੋ ਗਈ ਯਾਰ ਸ਼ਰਮਣਾ ਡੁੱਬ ਕੇ ਮਰ ਜਾਓ ਉਹ ਨਾਲ ਨਹੀਂ ਖੜਨਾ ਪਾਸੇ ਹੀ ਹੋ ਕੇ ਬਹਿ ਜਾਓ ਦੱਲੇ ਤਾਂ ਨਾ ਬਣੋ ਕਿ ਅਮੋਲਕ ਦੇ ਸਾਰੇ ਉਮਰ ਦੱਲੇ ਹੀ ਬਣ ਕੇ ਰਹਿਣਾ ਪਰ ਇਹ ਅਮੋਲਕ ਦੇ ਦੱਲੇ ਨਹੀਂ ਇਹ ਸਾਰਿਆਂ ਦੀ ਦੱਲੇ ਆ